ਹਾਂ, ਧੋਈ ਜਾਇਓ ਫਿਰ।
ਹਾਂ ਹਾਂ, ਮੈਂ ਨਾਲ ਦੀ ਨਾਲ ਧੋ ਕੇ ਆਪਾਂ ਭਾਂਡੇ ਵੀ ਦੇਣੇ ਉਹਨਾਂ ਦੇ। ਹਾਂਜੀ, ਇੱਥੇ ਇਹ ਸਿਸਟਮ ਆ। ਆ ਕਿੱਥੇ ਆਪਾਂ ਲੈ ਕੇ ਆਂਦੇ ਆ ਭਾਂਡੇ ਆਪਣੇ। ਆਪਾਂ ਦੱਸਿਆ ਸੀ ਸ਼ਾਇਦ ਪਿਛਲੀ ਵੀਡੀਓ 'ਚ, ਮੈਨੂੰ ਯਾਦ ਨਹੀਂ, ਵੀ ਜਦੋਂ ਅਸੀਂ ਆਏ ਸੀਗੇ ਹੋਟਲ 'ਚ। ਇਹ ਆਪਣੇ ਨੇਗੇ, ਚੱਲ ਦਿਖਾਉਣੇ ਹੀ ਆਪਾਂ ਤਾਂ ਵੀ ਇੱਦਾਂ ਨਾਲ ਭਾਂਡੇ ਮਿਲਦੇ ਆ ਕਿਚਨ ਦੇ। ਅੱਛਾ, ਠੀਕ ਆ। ਇਹ ਕਿਚਨ ਦੇ ਨਾਲ ਭਾਂਡੇ ਇਹ ਦੇ ਦਿੰਦੇ ਆ ਤੇ ਪੈਸੇ ਜਮ੍ਹਾਂ ਕਰਾ ਦਿੰਦੇ ਆ। ਜੇ ਆਪਾਂ ਸਹੀ ਸਲਾਮਤ ਭਾਂਡੇ ਵਾਪਸ ਕਰਾਂਗੇ ਤੇ ਫਿਰ ਆਪਾਂ ਨੇ ਉਨੇ ਹੀ ਪੈਸੇ ਵਾਪਸ ਕਰ ਦੇਣਗੇ, ਜੇ ਇਹਦੇ ਵਿੱਚੋਂ ਕੋਈ ਟੁੱਟ ਗਿਆ ਭਾਂਡਾ ਤੇ ਉਹਦੇ ਪੈਸੇ ਕੱਟਣਗੇ। ਹਾਂਜੀ, ਹੁਣ ਅਸੀਂ ਦਸ ਵਜੇ ਪਹਿਲਾਂ ਹੀ ਦਸ ਮਿੰਟ ਵਿਹਲਾ ਕਰਤਾ ਕਮਰਾ। ਹੁਣ ਲਿਵਿੰਗ ਰੂਮ 'ਚ ਸਮਾਨ ਰੱਖ ਸਕਦੇ ਹਾਂ, ਕਿਉਂਕਿ ਸਾਡੀ ਟ੍ਰੇਨ ਸ਼ਾਮ ਦੀ ਆ ਤੇ ਫਿਰ ਸ਼ਾਮ ਨੂੰ ਅਸੀਂ ਜਾਵਾਂਗੇ ਇੱਥੋਂ। ਹੁਣ ਇੱਥੇ ਸਮਾਨ ਰੱਖ ਕੇ ਫਿਰ ਹੁਣ ਘੁੰਮਣ ਜਾਂਦੇ ਹਾਂ। ਰੱਖ।
ਐਵੇਂ ਦੇ ਚ ਰੱਖ ਲਿਆ।
ਚੁੱਪ ਰੌਲਾ ਨਾ ਪਾਓ। ਤੇ ਹੁਣ ਅਸੀਂ ਫੇਰ ਆ ਗਏ ਇੱਧਰ ਹੀ।
ਬੈਠਣਾ ਨਹੀਂ ਤਾਂ ਇੱਥੇ।
ਘੁੰਮਦੇ ਆ, ਕੋਈ ਮਾੜਾ ਮੋਟਾ ਰਹਿੰਦਾ ਸਮਾਨ।
ਤੁਹਾਨੂੰ ਮੈਂ ਇੱਥੇ ਕਿਹੜੀ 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 ਜਗ੍ਹਾ ਜ਼ਿਆਦਾ ਵਾਈਬਸ?
ਮੈਨੂੰ ਜਿਹੜੇ ਸਾਰੇ ਵਧੀਆ। ਉੱਥੇ ਜਿਹੜੇ ਫਿਲਮ ਬਣੀ ਹੈ ਜਸ ਚੋਪੜਾ ਦੀ ਮੂਰਤੀ।
ਉੱਥੇ ਜਾ ਕੇ ਬੈਠ।
ਆ ਮੈਂ ਲੈ ਕੇ ਜਾਣੇ ਆ ਫੁੱਲ ਵੀ ਵੀਹ ਵੀਹ ਗੇਂਦੇ ਦੇ ਫੁੱਲਾਂ ਦੇ। ਇੱਥੇ ਗੇਂਦੇ ਦੇ ਫੁੱਲ ਬਹੁਤ ਆ। ਆਪਣੇ ਇਟਲੀ 'ਚ ਗੇਂਦੇ ਦਾ ਫੁੱਲ ਘੱਟ ਆ, ਹਨਾ?
ਸਾਰੀ ਲੋਕ।
ਤੇ ਹੁਣ ਇਹਨਾਂ ਨੇ ਗੱਡੀ ਕੱਢੀ।
ਕਿਵੇਂ?
ਇਹ ਚੋਰੀ ਕਰੇ ਬੰਦ ਜ਼ਿਆਦਾ।
ਮੇਰਾ ਸੁਪਨਾ ਆਇਆ ਵੀ ਇੱਥੇ ਕੋਈ ਫੰਕਸ਼ਨ ਜਾਂ
ਸੱਚ ਰਾਤ ਇੱਥੇ ਸੀਗਾ ਫੰਕਸ਼ਨ ਹਨ।
ਸਕੂਲ ਵਾਲੇ ਫਰੈਂਡ ਵੀ ਆਏ ਆ। ਉਹ ਇੱਥੇ ਘੈਂਟ ਨਹੀਂ ਲੱਗਦਾ।
ਅੱਜ ਵਾਲਾ ਦੂਜਾ ਵਧੀਆ ਲੱਗਦਾ।
ਮੈਂ ਤਾਂ ਬਕਵਾਸ।
ਨਹੀਂ ਤੈਨੂੰ
ਮੈਂ ਤਾਂ ਇੱਥੇ ਬਹਿੰਦਾ ਸੀ ਜਾਏ।
ਮੈਂ ਬੈਠਾਂਗੇ ਉੱਥੇ ਜਾ ਕੇ।
ਲੈ ਤੇ ਅਸੀਂ ਕਿਤੇ ਅਸੀਂ ਬੈਠਣ ਹੀ ਚੱਲੀਆਂ, ਅੱਜ ਉੱਥੇ ਬੈਠਾਂਗੇ।
ਸ਼ਾਂਤ। ਤੁਸੀਂ ਵੀ ਇੱਥੇ ਗਾਣਾ ਗਾਓ।
ਕਿਹੜਾ? ਇੱਥੇ ਮੇਰੇ ਵਰਗੇ ਲੋਕ ਪਾਗਲ ਹੋਏ ਪਏ ਆ ਜਸ ਚੋਪੜਾ ਦੀ ਮੂਰਤੀ ਨਾਲ ਫੋਟੋਆਂ ਕਰਾ ਕਰਾ।
ਹੁਣ ਬੈਠਦੇ ਹਾਂ ਅਸੀਂ ਇੱਥੇ। ਜੀ ਹੁਣ ਅਸੀਂ ਫੇਰ ਆ ਗਏ ਚੋਕਲੇਟਾਂ ਵਾਲੀ ਦੁਕਾਨ ਤੇ, ਟੌਫੀਆਂ ਦੇ, ਤੇ ਮੈਂ ਟੌਫੀਆਂ ਲਈਆਂ ਦੇ ਸਟਾਫ ਵਾਸਤੇ ਜਿਹੜੇ ਕੰਮ ਕਰਦੇ ਆ। ਪਹਿਲਾਂ ਤਾਂ ਅਸੀਂ ਲੈ ਗਏ ਸੀਗੇ, ਫਿਰ ਮੈਨੂੰ ਯਾਦ ਆਇਆ ਵੀ ਉਹਨਾਂ ਵਾਸਤੇ ਵੀ ਲੈ ਕੇ ਜਾਣਾ ਕੁਛ। ਫਿਰ ਚਾਕਲੇਟਾਂ ਲਈਆਂ ਸਾਰੀਆਂ ਉਹਨਾਂ ਨੂੰ।
Legal.
ਕਿੰਨੀਆਂ ਪਾ
Three. Oh, thanks.
ਇੱਥੇ ਤੁਹਾਨੂੰ ਦਿਖਾਉਂਦੇ ਆ Switzerland ਵੀ ਆ। ਇੱਥੇ ਪਾਣੀ ਇੱਦਾਂ ਹੀ ਬਸ ਟੂਟੀਆਂ ਚੱਲਦੀਆਂ ਰਹਿੰਦੀਆਂ, ਤੁਸੀਂ ਕਿਤੇ ਜਾ ਵੜੋ। ਆਪਾਂ ਇੱਕ ਦੋ ਵੀਡੀਓ 'ਚ ਪਿੱਛੇ ਵੀ ਦਿਖਾਇਆ ਤੁਹਾਨੂੰ ਵੀ ਐਂ ਟੂਟੀਆਂ ਚੱਲਦੀਆਂ ਵਾ, ਪੀਣ ਨੂੰ ਆਪਾਂ ਇਹਦੇ ਭਰੀ ਜਾਂਦੇ, ਪਾਣੀ ਭਰ ਸਕਦੇ ਆ। ਤੇ ਕਹਿੰਦੇ ਪਾਣੀ ਇੱਥੇ ਲਿਖ ਕੇ ਥਾਂ ਥਾਂ ਲਾਇਆ ਹੋਇਆ, ਪਾਣੀ ਇੱਥੋਂ ਦਾ ਸਾਫ਼ ਆ, ਵਧੀਆ ਵਾ, ਤੇ ਨਾ ਇਹ ਬੰਦ ਕਰਦੇ ਆ ਟੂਟੀਆਂ। ਤੇ ਇੱਕ ਦੋ ਥਾਈਂ ਆਪਾਂ ਅੱਗੇ ਵੀ ਗਏ ਸੀ, ਪਿਛਲੀ ਵੀਡੀਓ 'ਚ ਦਿਖਾਇਆ ਤੁਹਾਨੂੰ ਵੀ ਇੱਦਾਂ ਹੀ ਬਸ ਟੂਟੀਆਂ ਚੱਲੀ ਜਾਣੀਆਂ, ਐਂ ਬਸ ਪਾਣੀ ਵਗੀ ਜਾਂਦਾ, ਪਹਾੜਾਂ 'ਚ ਜਾਈ ਜਾਂਦਾ। ਅਸੀਂ ਇੱਥੇ ਬੈਠੇ ਹਾਂ ਧੁੱਪੇ, ਬੱਚੇ ਉਹ ਬੈਠੇ ਆ। ਫਿਰ ਅਸੀਂ ਇੱਥੇ ਜਾਣਾ ਮੈਕਡੋਨਲਡ। ਅੱਜ ਟਾਈਮ ਆ, ਕਹਿੰਦੇ ਬੱਚੇ ਕਹਿੰਦੇ ਭੁੱਖ ਨਹੀਂ ਲੱਗੀ ਗੀ, ਰੁਕ ਕੇ ਜਾਵਾਂਗੇ। ਬਸ ਅੱਜ ਤਾਂ ਅਸੀਂ ਟਾਈਮ ਪਾਸ ਜਿਹਾ ਹੀ ਕਰਦੇ ਹਾਂ, ਕਿਉਂਕਿ ਛੇ ਵਜੇ ਦੀ ਸਾਡੀ ਟ੍ਰੇਨ ਆ। ਤੇ ਆਹ ਤਾਂ ਅਸੀਂ ਸਾਰਾ ਘੁੰਮ ਲਿਆ ਸੀਗਾ ਸ਼ਹਿਰ। ਬੱਸਾਂ ਇੱਥੇ ਬਸ ਇੱਦਾਂ ਹੀ ਸ਼ਹਿਰ 'ਚ ਘੁੰਮੀ ਜਾਂਦੀਆਂ, ਜਿੱਥੋਂ ਚੜ੍ਹ ਕੇ ਆਪਾਂ ਜਿੱਥੇ ਮਰਜ਼ੀ ਉਤਰ ਸਕਦੇ ਹਾਂ। ਜੇ ਤਾਂ ਆਪਾਂ ਹੋਟਲ 'ਚ ਆ, ਫਿਰ ਤਾਂ ਆਪਾਂ ਨੂੰ ਬੱਸਾਂ ਫ੍ਰੀ ਆ, ਹੋਟਲ ਦਾ ਕਾਰਡ ਚੱਲ ਜਾਂਦਾ ਨਾਲ। ਜੇ ਆਪਾਂ ਵੈਸੇ ਲੋਕਲ ਆ, ਫਿਰ ਟਿਕਟ ਲੈਣੀ ਪੈਂਦੀ। ਹਾਂਜੀ, ਇੱਥੇ ਬਸ ਆਈਂ ਜਾਈ ਜਾਂਦੇ ਆ। ਚੱਲੇ ਅਸੀਂ ਮੈਕਡੋਨਲਡ ਲੈ ਕੇ ਖਾਂਦੇ ਹਾਂ।
ਕੋਈ ਹੋਰ ਗੱਡੀ ਘੈਂਟ ਆ।
Sì.
ਟੈਸਲਾ ਤਾਂ ਹੈ, ਹਰ ਟੈਸਲਾ ਘੈਂਟ ਹੋ।
ਚਲੋ ਚਲੋ। ਇੱਕ ਇੱਥੇ ਇਹ ਆ ਵੀ ਇੱਥੇ ਲਾਈਟਾਂ ਨਹੀਂ ਗੀਆਂ ਲੱਗੀਆਂ ਗੀਆਂ ਤੇ ਬਸ ਲੰਘਣਾ ਪੈਂਦਾ, ਗੱਡੀਆਂ ਆਪਦੀ ਆਪ ਰੁਕ ਜਾਂਦੀਆਂ। ਪਹੁੰਚ ਗਏ ਮੈਕਡੋਨਲਡ।
Take away.
ਮਿਲ ਜਾਂਦਾ ਤੇ ਇਟਲੀ 'ਚ ਨਹੀਂ ਮਿਲਦਾ ਨਾ, ਚਿਕਨ ਵਾਲੇ ਮਿਲਦੇ ਤੇ ਬੱਚਿਆਂ ਨੇ ਤਾਂ ਚਿਕਨ ਲਿਆ ਤੇ ਮੈਂ ਵੈਜ ਲਿਆ। ਬੱਚੇ ਲਈ ਜਾਂਦੇ, ਮੈਂ ਇੱਥੇ ਆ ਕੇ ਬਹਿ ਗਈ ਕਿਉਂਕਿ ਰਸ਼ ਬਹੁਤ ਹੈ ਇੱਥੇ। ਹੁਣ ਉੱਥੇ ਜਾ ਕੇ ਖਾਣਾ, ਇੱਥੇ ਨਹੀਂ ਬਹਿ ਕੇ ਖਾਣਾ। ਮੈਕਡੋਨਲਡ ਖਾ ਲਿਆ, ਹੁਣ ਚੱਲੇ ਆ ਆਈਸਕ੍ਰੀਮ ਖਾਣ। ਉਹ ਰੇਹੜੀ ਲੱਗੀ ਆ ਤੇ ਆਹ ਦੇਖੋ, ਇੱਦਾਂ ਇੱਥੇ ਖੜੇ ਆ ਰਿਕਸ਼ੇ ਵਾਲੇ ਤੇ ਉਹ ਕਰਦੇ ਆ ਵੇਟ ਗਾਹਕਾਂ ਦੀ, ਜਿਨ੍ਹਾਂ ਨੇ ਲੈਣਾ ਹੁੰਦਾ, ਮਤਲਬ ਘੁੰਮਦੇ ਆ ਇੱਥੇ। ਉਹ ਸਾਹਮਣੇ ਆਈਸਕ੍ਰੀਮ ਆਈਸਕ੍ਰੀਮ ਲੈਣੇ। ਆਈਸ ਆਈਸ ਬੇਬੀ। ਇਸ ਵਕਤ ਅਸੀਂ ਉੱਥੇ ਹੀ ਸੀ।
Come here. One Together or separate pistachio and coconut? Together, together. Okay. ਆਪਾਂ ਕੱਲੀ ਮੈਂਗੋ ਲੈਣੀ।
ਇਹ ਚ ਪੈਸੇ ਮੈਂਗੋ ਵੀ ਹੈ ਨਾ। ਮੈਂ ਪਹਿਲਾਂ ਮੈਂਗੋ ਵੀ ਲੈ ਲੈਂਦੀ, ਇਹ ਤਾਂ ਆਪਣੇ ਇਟਲੀ 'ਚ ਹੀ ਮਿਲ ਜਾਂਦੀ ਹੈ। ਇਟਲੀ 'ਚ ਮੈਂਗੋ ਨਹੀਂ ਮਿਲਦੇ।
And the second one only mango.
ਇਹ 'ਚ ਪੈਸੇ ਕੱਢ, ਇਹ 'ਚ ਪੈਸੇ ਕੱਢ ਕੇ ਦੇ ਮੁੰਡੇ, ਮੈਂ ਹੁਣ ਚੈੱਕ ਕਰ।
ਮੈਂ ਕਿੱਥੇ ਪਏ?
ਦਸ ਯੂਰੋ।
ਦਸ ਯੂਰੋ ਆਹ ਦੇ ਮੇਰੀ ਕੈਟੀ 'ਚ ਛੋਟੀ ਜਿਹੀ।
ਕਿਹੜੀ?
ਇਹਦੇ ਵਿੱਚ ਹੀ ਆ ਸਾਨੂੰ। ਹੁਣ ਆ ਗਏ ਇੱਥੇ ਲੇਕ ਤੇ, ਬੱਚੇ ਬੈਠੇ ਆ, ਸਾਨੂੰ ਤਾਂ ਪੈ ਗਿਆ।
ਤਿੰਨ ਦਿਨ ਹੋ ਗਏ ਸਾਨੂੰ, ਆਪਾਂ ਚਾਰ ਦਿਨ ਆਇਆਂ ਨੂੰ, ਤੇ ਅੱਜ ਜਾ ਕੇ ਲੇਕ ਤੇ ਬੈਠੇ। ਕੋਲ ਦੀ ਰੋਜ਼ ਲੰਘਦੇ ਆ ਤੇ ਉੱਥੇ ਸਾਡਾ ਰੈਸਟ ਹੈਗਾ ਹੋਟਲ ਆ, ਉੱਤੋਂ ਦੀ ਜਾਂਦੇ ਹੁੰਦੇ ਆ ਪੁਲ ਉੱਤੋਂ ਦੀ।